ਦੋਸਤੋ, ਕੱਲ੍ਹ ਆਪਾਂ ਫੂਡ ਦੇ ਬਾਰੇ ਜਾਂ ਫੂਡ ਸਪਲੀਮੈਂਟ ਬਾਰੇ ਜਿਹੜੀ ਵੀਡੀਓ ਪਾਈ ਸੀ, ਉਸ ਦੇ ਸੰਬੰਧ ਦੇ ਵਿੱਚ ਕਾਫੀ ਲੋਕਾਂ ਨੇ, ਕਾਫੀ ਦੋਸਤਾਂ ਨੇ ਜੀ, ਖਾਸ ਕਰਕੇ ਜਿੰਮ ਲਗਾਉਣ ਵਾਲੇ ਦੋਸਤਾਂ ਨੇ ਗੁਜ਼ਾਰਿਸ਼ ਕੀਤੀ ਸੀ ਕਿ ਇਹ ਦੱਸਿਆ ਜਾਵੇ ਕਿ ਇਹਨਾਂ ਫੂਡ ਸਪਲੀਮੈਂਟ, ਖਾਸ ਕਰਕੇ ਪ੍ਰੋਟੀਨ ਸਪਲੀਮੈਂਟ ਦੀ ਜਦੋਂ ਆਪਾਂ ਲੈਂਦੇ ਆ ਜਾਂ ਹੋਰ ਫੂਡ ਸਪਲੀਮੈਂਟ ਲੈਂਦੇ ਆ, ਤਾਂ ਉਹਨਾਂ ਨੂੰ ਲੈਣ ਦੇ ਵੇਲੇ ਕਿਹੜੀਆਂ-ਕਿਹੜੀਆਂ ਸਾਵਧਾਨੀਆਂ, ਕਿਹੜੀਆਂ-ਕਿਹੜੀਆਂ ਗੱਲਾਂ ਦਾ ਧਿਆਨ ਰੱਖਣਾ ਹੈ। ਤਾਂ ਦੋਸਤੋ, ਪਹਿਲੀ ਗੱਲ ਤਾਂ ਇਹ ਹੈ ਕਿ ਜਿਹੜੇ ਫੂਡ ਸਪਲੀਮੈਂਟ ਹੈ, ਇਹ ਕਦੇ ਵੀ ਖਾਲੀ ਪੇਟ ਨਹੀਂ ਲੈਣੇ ਚਾਹੀਦੇਗੇ। ਤਾਂ ਇਹਨਾਂ ਨੂੰ ਸਵੇਰ ਦੇ ਟਾਈਮ ਦੇ ਉੱਤੇ ਜੇ ਤੁਸੀਂ ਵਰਜਿਸ਼ ਕਰਦੇ ਹੋ ਤਾਂ ਉਹ ਬ੍ਰੇਕਫਾਸਟ ਦੇ ਨਾਲ, ਨਾਸ਼ਤੇ ਦੇ ਨਾਲ, ਤੇ ਜੇ ਤੁਸੀਂ ਦੁਪਹਿਰ ਹੋ ਤਾਂ ਦੁਪਹਿਰ ਭੋਜ ਜਿਹੜਾ ਹੈ ਉਸ ਦੇ ਨਾਲ, ਤੇ ਜੇ ਤੁਸੀਂ ਰਾਤ ਨੂੰ ਕਰਦੇ ਹੋ ਤਾਂ ਡਿਨਰ ਦੇ ਨਾਲ ਇਹ ਜਿਹੜੇ ਭੋਜ ਨੇ ਜਾਂ ਇਹ ਖਣਿਜ ਪਦਾਰਥ ਹੈ ਜਾਂ ਇਹ ਜਿਹੜੇ ਪ੍ਰੋਟੀਨ ਸਪਲੀਮੈਂਟ ਹੈ ਜਾਂ ਹੋਰ ਫੂਡ ਸਪਲੀਮੈਂਟ ਆ, ਉਹ ਲੈ ਸਕਦੇ ਹੋ। ਪਹਿਲੀ ਗੱਲ ਇਹ ਕਿ ਇਹ ਖਾਲੀ ਪੇਟ ਨਹੀਂ ਲੈਣੇ। ਦੂਸਰਾ ਜਿਹੜਾ ਹੈ, ਬ੍ਰੇਕਫਾਸਟ ਦੇ ਨਾਲ ਜਾਂ ਲੰਚ ਦੇ ਨਾਲ ਤੇ ਜਾਂ ਰਾਤ ਦੇ ਟਾਈਮ ਦੇ ਉੱਤੇ ਜਿਹੜਾ ਰਾਤਰੀ ਭੋਜ ਹੈ, ਜਿਸ ਨੂੰ ਅਸੀਂ ਡਿਨਰ ਕਹਿੰਦੇ ਆ, ਉਸ ਦੇ ਨਾਲ ਲਏ ਜਾ ਸਕਦੇ ਆ। ਤੇ ਦੂਸਰੀ ਤੀਸਰੀ ਗੱਲ ਇਹ ਹੈ ਕਿ ਜਿਹੜੇ ਚਰਬੀ ਯੁਕਤ ਜਿਹੜੇ ਜਿਹੜੇ ਵਿਟਾਮਿਨਸ ਨੇ, ਜਿਵੇਂ ਵਿਟਾਮਿਨ ਏ ਹੈ ਜਾਂ ਵਿਟਾਮਿਨ ਡੀ ਹੈ ਜਾਂ ਈ ਹੈ ਤੇ ਜਾਂ ਵਿਟਾਮਿਨ ਕੇ ਹੈ, ਤਾਂ ਇਹ ਵਿਟਾਮਿਨ ਜਿਹੜੇ ਨੇ ਇਹ ਫੈਟ ਸਾਲੂਬਲ ਹੁੰਦੇ ਨੇ।
ਤੋਂ ਬਾਅਦ ਸੀ
ਫੈਟ ਦਾ ਮਤਲਬ ਚਰਬੀ ਦੇ ਵਿੱਚ ਘੁਲਣਸ਼ੀਲ ਹੁੰਦੇ ਨੇ। ਤਾਂ ਇਹਨਾਂ ਜਿਹੜੇ ਫੂਡ ਸਪਲੀਮੈਂਟਸ ਨੂੰ ਜਦੋਂ ਲੈਣਾ ਤਾਂ ਉਹ ਚਰਬੀ ਯੁਕਤ ਪਦਾਰਥ ਦੇ ਨਾਲ ਹੀ ਲੈਣਾ ਏ। ਤਾਂ ਇਹ ਚੀਜ਼ਾਂ ਜਿਹੜੀਆਂ ਮੋਟੀਆਂ-ਮੋਟੀਆਂ ਨੇ, ਇਹਨਾਂ ਦਾ ਖਿਆਲ ਰੱਖਿਆ ਜਾਵੇ ਤੇ ਕਦੇ ਵੀ, ਦੁਬਾਰਾ ਫਿਰ ਦੱਸ ਦਈਏ ਕਿ ਖਾਲੀ ਪੇਟ ਨਹੀਂ ਲੈਣਾ। ਇੱਕ ਚੌਥਾ ਜਿਹੜਾ ਨੁਕਤਾ ਹੈ, ਉਹ ਇਹ ਹੈ ਕਿ ਬਹੁਤ ਜ਼ਿਆਦਾ ਗਿਣਤੀ ਦੇ ਵਿੱਚ ਜਾਂ ਬਹੁਤ ਜ਼ਿਆਦਾ ਮਾਤਰਾ ਦੇ ਵਿੱਚ, ਜਿਸ ਨੂੰ ਆਪਾਂ ਜਿੰਮ ਦੀ ਭਾਸ਼ਾ ਜਾਂ ਡਾਕਟਰੀ ਭਾਸ਼ਾ ਦੇ ਵਿੱਚ ਡੋਜ਼ ਕਹਿ ਦਿੰਦੇ ਆ, ਤਾਂ ਜ਼ਿਆਦਾ ਡੋਜ਼ ਨਹੀਂ ਲੈਣੀ। ਤੇ ਦੂਸਰਾ, ਅਲੱਗ-ਅਲੱਗ ਤਰ੍ਹਾਂ ਦੇ ਇੱਕੋ ਵੇਲੇ ਦੇ ਉੱਤੇ ਜਿਹੜੇ ਫੂਡ ਸਪਲੀਮੈਂਟ ਆ ਨਹੀਂ ਲੈਣੇ। ਇਹ ਨਹੀਂ ਕਿ ਤੁਸੀਂ ਤਿੰਨ ਜਾਂ ਚਾਰ ਤਰ੍ਹਾਂ ਦੇ ਸਪਲੀਮੈਂਟ ਐਟ ਏ ਟਾਈਮ ਲੈ ਰਹੇ ਹੋ। ਤੇ ਬਾਕੀ ਜਿਹੜੀ ਹੈ, ਜੋ ਡਾਕਟਰ ਤੁਹਾਨੂੰ ਪ੍ਰਸਕ੍ਰਾਈਬ ਕਰਦਾ ਹੈ ਉਹੀ ਲੈਣੇ ਆ, ਜਾਂ ਤੁਹਾਡਾ ਕੋਈ ਸਿਹਤ ਮਾਹਰ ਹੈ ਉਹ ਜੋ ਤੁਹਾਨੂੰ ਦੱਸੇ, ਪ੍ਰਸਕ੍ਰਾਈਬ ਕਰੇ, ਉਹੀ ਲਓ।
ਤੁਹਾਨੂੰ ਕੋਈ ਇਸ ਤੋਂ ਇਲਾਵਾ
ਆਮ ਵਿਅਕਤੀ ਜਾਂ ਕੋਈ ਖਿਡਾਰੀ ਜਾਂ ਕੋਈ ਹੋਰ ਤੁਹਾਡਾ ਦੋਸਤ ਮਿੱਤਰ ਜੇ ਤੁਹਾਨੂੰ ਦੱਸ ਦਿੰਦਾ ਏ, ਤਾਂ ਉਸ ਦੀ ਸਲਾਹ ਲੈਣ ਦੀ ਬਜਾਏ ਡਾਕਟਰ ਜਾਂ ਸਿਹਤਮੰਦ ਜਿਹੜਾ ਮਾਹਰ ਹੈ ਉਸ ਦੀ ਜਿਹੜੀ ਸਲਾਹ ਲਓ। ਤੇ ਇਸ ਤੋਂ ਇਲਾਵਾ ਜਿਹੜਾ ਹੈ ਬਾਕੀ ਜੋ ਗੱਲਾਂ ਜਿਹੜੀਆਂ ਆਪਾਂ ਦਾ ਖਿਆਲ ਰੱਖਣਾ ਏ, ਤੇ ਉਹ ਤੁਹਾਨੂੰ ਦੁਬਾਰਾ ਇਹ ਜਿਹੜਾ ਹੈ ਉਹ ਵੀਡੀਓ ਪੇਸ਼ ਕਰ ਰਹੇ ਹਾਂ ਤੇ ਤੁਸੀਂ ਉਹ ਦੇਖੋ। ਚੈਨਲ ਤੇ ਤੁਹਾਡਾ ਸਵਾਗਤ, ਮੈਂ ਐਚ ਐਸ ਡਿੰਪਲ।
ਜਿਹੜਾ ਹੈ ਕਿ ਤੇ ਵੀਡੀਓ
ਜਿਹੜੇ ਫੂਡ ਸਪਲੀਮੈਂਟ ਨੇ ਜਾਂ ਪ੍ਰੋਟੀਨ ਸਪਲੀਮੈਂਟ ਨੇ, ਜਿਹੜੇ ਜਿੰਮ ਦੇ ਵਿੱਚ ਜਾ ਕੇ ਐਕਸਰਸਾਈਜ਼ ਕਰਦੇ ਨੇ ਬੱਚੇ, ਵਰਜਿਸ਼ ਕਰਦੇ ਨੇ, ਕਸਰਤ ਕਰਦੇ ਨੇ, ਉਹਨਾਂ ਦੇ ਲਈ ਜੇ ਫੂਡ ਸਪਲੀਮੈਂਟ ਜਾਂ ਜਿਹੜੇ ਖਣਿਜ ਸਪਲੀਮੈਂਟ ਹੈ ਜਾਂ ਖਾਸ ਕਰਕੇ ਪ੍ਰੋਟੀਨ ਸਪਲੀਮੈਂਟ ਹੈ, ਉਹ ਬੜੀ ਸਾਵਧਾਨੀ ਦੇ ਨਾਲ ਵਰਤੋਂ ਕਰਨੇ ਚਾਹੀਦੇ ਹਨ। ਜੇਕਰ ਅਸੀਂ ਸਾਵਧਾਨੀ ਨਹੀਂ ਵਰਤੇ, ਜੇ ਅਸੀਂ ਕਿਸੇ ਸਿਹਤ ਮਾਹਰ ਜਾਂ ਡਾਕਟਰ ਦੀ ਜਾਂ ਕੋਚ ਦੀ ਜਿਹੜਾ ਮਾਹਰ ਹੋਵੇ ਉਸ ਦੀ ਮਦਦ, ਉਸ ਦੀ ਸਹਾਇਤਾ ਨਿਰੰਤਰ ਨਹੀਂ ਲੈਂਦੇ, ਤਾਂ ਇਹਨਾਂ ਦੀ ਜਿਹੜੀ ਖਾਦ ਜਾਂ ਇਹਨਾਂ ਦੀ ਜਿਹੜੀ ਵਰਤੋਂ ਹੈ, ਉਹ ਕਈ ਵਾਰੀ ਜਾਨਲੇਵਾ ਵੀ ਸਾਬਤ ਹੋ ਸਕਦੀ ਹੈ। ਤੇ ਆਪਾਂ ਇਸ ਨੂੰ ਥੋੜਾ ਜਿਹਾ ਬਾਰੀਕੀ ਨਾਲ ਸਮਝੀਏ। ਦੋਸਤੋ, ਜਿਹੜੇ ਪ੍ਰੋਟੀਨ ਸਪਲੀਮੈਂਟ ਹੁੰਦੇ ਆ ਨਾ, ਇਹ ਬਹੁਤ ਬਾਰੀਕ ਹੁੰਦੇ ਆ, ਜਿਸ ਨੂੰ ਫਾਈਨ ਕਹਿੰਦੇ ਹਨ, ਤਾਂ ਬਹੁਤ ਬਾਰੀਕ ਪੀਸੇ ਹੋਏ ਹੁੰਦੇ ਆ। ਜਦੋਂ ਅਸੀਂ ਇਹਨੂੰ ਕਿਸੇ ਲਿਕੁਇਡ ਦੇ ਵਿੱਚ, ਕਿਸੇ ਤਰਲ ਪਦਾਰਥ ਦੇ ਵਿੱਚ ਪਾ ਕੇ ਤੇ ਜਦੋਂ ਉਸ ਨੂੰ ਘੋਲ ਕੇ ਤੇ ਜਦੋਂ ਪੀਂਦੇ ਆ, ਤਾਂ ਉਸ ਟਾਈਮ ਦੇ ਵੇਲੇ ਦੋ ਚੀਜ਼ਾਂ ਦਾ ਖਿਆਲ ਰੱਖਣਾ ਚਾਹੀਦਾ। ਇੱਕ ਤਾਂ ਉਹ ਪੂਰੀ ਤਰ੍ਹਾਂ ਘੁਲ ਜਾਵੇ। ਵੈਸੇ ਅਸੀਂ ਜੋ ਸਲਾਹ ਦੇ ਰਹੇ ਹਾਂ, ਇਹ ਮੋਟੀ-ਮੋਟੀ ਸਲਾਹ ਹੈ। ਸਲਾਹ ਤੁਸੀਂ ਸਿਹਤ ਮਾਹਰਾਂ ਦੀ ਅਤੇ ਕੋਚ ਜਿਹੜੇ ਹਨ ਤੇ ਜਾਂ ਡਾਕਟਰ ਹਨ, ਉਹਨਾਂ ਦੀ ਲੈਣੀ ਹੈ। ਤੁਹਾਨੂੰ ਸਿਰਫ ਇੱਕ ਇਸ਼ਾਰੇ ਵਜੋਂ ਦੱਸ ਰਹੇ ਹਾਂ ਕਿ ਜੇਕਰ ਇਸ ਨੂੰ ਨਾ ਪੂਰੀ ਤਰ੍ਹਾਂ ਪ੍ਰੋਟੀਨ ਸਪਲੀਮੈਂਟ ਘੁਲੇ, ਤਾਂ ਉਹ ਫਾਈਨ ਹੋਣ ਕਰਕੇ ਵਿੱਚ ਕਈ ਵਾਰੀ ਗੰਢਾਂ ਬਣ ਜਾਂਦੀਆਂ ਨੇ ਅਤੇ ਜਦੋਂ ਉਹ ਗੰਢਾਂ ਸਰੀਰ ਦੇ ਵਿੱਚ ਜਾਂਦੀਆਂ ਨੇ, ਤਾਂ ਉਹ ਸਰੀਰ ਦੇ ਵਿੱਚ ਉਵੇਂ ਹੀ ਕਲੌਟ ਬਣ ਜਾਂਦੇ ਨੇ, ਜਿਹੜੇ ਕਿ ਜਾਨਲੇਵਾ ਬਿਮਾਰੀਆਂ ਦਾ ਕਾਰਨ ਬਣ ਸਕਦੇ ਨੇ। ਦੂਸਰੀ ਗੱਲ ਜਿਹੜੀ ਧਿਆਨ ਦੇਣ ਵਾਲੀ ਹੈ, ਉਹ ਇਹ ਹੈ ਕਿ ਜਦੋਂ ਅਸੀਂ ਇਸ ਨੂੰ ਘੋਲ ਕੇ ਪੀਂਦੇ ਹਾਂ, ਤਾਂ ਉਹ ਸਾਡੀ ਬਾਡੀ ਦੇ ਵਿੱਚ, ਸਾਡੇ ਸਰੀਰ ਦੇ ਵਿੱਚ ਜਾਂਦੇ ਨੇ, ਤਾਂ ਉਹ ਮੰਗ ਕਰਦੇ ਨੇ ਕਿ ਉਹਨਾਂ ਨੂੰ ਪਚਾ ਲਿਆ ਜਾਵੇ। ਤੇ ਉਹ ਪਚਾਇਆ ਕਿਵੇਂ ਜਾਂਦਾ ਸਰੀਰ ਦੇ ਦੁਆਰਾ, ਜਿਸ ਨੂੰ ਅੰਗਰੇਜ਼ੀ ਵਿੱਚ ਅਬਜ਼ੌਰਬ ਕਰਨਾ ਕਹਿੰਦੇ ਆ, ਉਹ ਤਾਂ ਹੁੰਦਾ ਹੈ ਜੇਕਰ ਅਸੀਂ ਉਸ ਦੇ ਪ੍ਰਪੋਰਸ਼ਨੇਟ, ਉਸੇ ਅਨੁਪਾਤ ਦੇ ਵਿੱਚ ਅਸੀਂ ਵਰਜਿਸ਼ ਕਰਾਂਗੇ, ਅਸੀਂ ਕਸਰਤ ਕਰਾਂਗੇ। ਹੁਣ ਇੰਨੀ ਕਸਰਤ ਕਰਦਿਆਂ ਕਈ ਵਾਰੀ ਸਾਡਾ ਸਰੀਰ ਜਿਹੜਾ ਹੈ, ਉਹ ਉਹਦੇ ਵਿੱਚ ਉਨੀ ਸਮਰੱਥਾ ਨਹੀਂ ਹੁੰਦੀ, ਉਹ ਝੱਲ ਨਹੀਂ ਸਕਦਾ, ਜਿਸ ਦੇ ਕਰਕੇ ਕਈ ਵਾਰੀ ਹਾਰਟ ਅਟੈਕ ਜਾਂ ਕਿਸੇ ਹੋਰ ਕਾਰਨ ਦੇ ਕਰਕੇ ਮੌਤ ਵੀ ਹੋ ਸਕਦੀ ਹੈ। ਇਸ ਕਰਕੇ ਡਾਕਟਰ ਦੀ ਸਲਾਹ, ਕੋਚ ਦੀ ਸਲਾਹ, ਸਿਹਤ ਮਾਹਰ ਦੀ ਸਲਾਹ ਜ਼ਰੂਰੀ ਹੈ। ਤੀਸਰੀ ਗੱਲ ਕੀ ਹੈ ਕਿ ਜੇਕਰ ਉਹ ਫੇਰ ਵੀ ਨਹੀਂ ਪਚਦਾ ਤੇ ਪ੍ਰੋਟੀਨ ਜਿਹੜਾ ਹੈ ਉਸ ਅਨੁਪਾਤ ਦੇ ਵਿੱਚ ਅਸੀਂ ਐਕਸਰਸਾਈਜ਼, ਕਸਰਤ ਨਹੀਂ ਕਰਦੇ, ਤਾਂ ਉਹ ਵੀ ਸਰੀਰ ਦੇ ਵਿੱਚ ਜਿਹੜਾ ਵਾਧੂ ਪਿਆ ਹੈ, ਤਾਂ ਉਹ ਵੀ ਸਾਡੇ ਸਰੀਰ ਨੂੰ ਨੁਕਸਾਨ ਪਹੁੰਚਾਉਣ ਦੀ ਸੰਭਾਵਨਾ ਹੈ। ਤਾਂ ਅਗਲੀ ਗੱਲ ਜਿਹੜੀ ਹੈ, ਹੁਣ ਸਵਾਲ ਇਹ ਪੈਦਾ ਹੁੰਦਾ ਹੈ, ਤੁਹਾਡੇ ਵੀ ਸਵਾਲ ਮਨ ਦੇ ਵਿੱਚ ਪੈਦਾ ਹੁੰਦਾ ਹੋਵੇਗਾ ਕਿ ਕੀ ਖਾਈਏ। ਦੋਸਤੋ, ਸਵਾਲ ਦਾ ਜਵਾਬ ਬੜਾ ਸਧਾਰਨ ਹੈ। ਜੋ ਅਸੀਂ ਦੇ ਰਹੇ ਹਾਂ ਸਵਾਲ, ਜੋ ਅਸੀਂ ਚੀਜ਼ਾਂ ਦੱਸਾਂਗੇ ਤੁਹਾਨੂੰ, ਜੇਕਰ ਤੁਹਾਨੂੰ ਉਹ ਭੁੱਲ ਵੀ ਜਾਣ ਤਾਂ ਇੰਨਾ ਕੁ ਚੇਤੇ ਰੱਖ ਲਵੋ ਕਿ ਅੱਜ ਤੋਂ ਇੱਕ ਲੱਖ ਸਾਲ ਪਹਿਲਾਂ ਹੋਮੋ ਸੇਪੀਅਨ ਇਸ ਧਰਤੀ ਤੇ ਆਇਆ ਸੀ, ਇੱਕ ਲੱਖ ਸਾਲ ਪਹਿਲਾਂ ਅਫਰੀਕਾ ਦੇ ਵਿੱਚ। ਉਸ ਤੋਂ ਬਾਅਦ ਦੇ ਵਿੱਚ ਅਫਰੀਕਾ ਤੋਂ ਅਸੀਂ ਈਸਟ ਏਸ਼ੀਆ ਦੇ ਵਿੱਚ ਆ ਜਾਂਦੇ ਹਾਂ, ਤਾਂ ਉੱਥੇ ਵੀ ਅਸੀਂ ਜਿਹੜੀ ਵਰਤੋਂ ਕਰਦੇ ਹਾਂ, ਜਿਹੜੇ ਖੁਰਾਕ ਦੀ ਵਰਤੋਂ ਕਰਦੇ ਹਾਂ, ਉਸ ਦੇ ਵਿੱਚ ਮੋਟਾ ਅਨਾਜ। ਉਸ ਤੋਂ ਵੀ ਪਹਿਲਾਂ ਆਪਾਂ ਜਾਈ ਜਾਈਏ ਤਾਂ ਅਸੀਂ ਸਭ ਤੋਂ ਪਹਿਲਾਂ ਜਿਹੜੇ ਹਨ ਘਾਹ ਫੂਸ ਜਾਂ ਪੱਤੇਦਾਰ ਜਿਹੜੀਆਂ ਸਬਜ਼ੀਆਂ ਨੇ, ਲੀਫੀ ਵੈਜੀਟੇਬਲਸ ਜਾਂ ਬੀਨਸ ਜਿਨ੍ਹਾਂ ਨੂੰ ਆਪਾਂ ਕਹਿੰਦੇ ਆ, ਤਾਂ ਉਹਨਾਂ ਦੀ ਵਰਤੋਂ ਕਰਦੇ ਸੀ, ਕੱਚੀਆਂ ਸਬਜ਼ੀਆਂ ਖਾਂਦੇ ਸੀ, ਕੱਚੇ ਫਲ ਖਾਂਦੇ ਸੀ। ਤਾਂ ਜ਼ਰੂਰ ਕੋਸ਼ਿਸ਼ ਕਰੋ ਕਿ ਕੱਚੇ ਫਲ ਤੇ ਸਬਜ਼ੀਆਂ ਵੱਧ ਤੋਂ ਵੱਧ ਖਾਓ। ਲੀਫੀ ਵੈਜੀਟੇਬਲਸ, ਪੱਤੇਦਾਰ ਸਬਜ਼ੀਆਂ ਜਿਹੜੀਆਂ ਨੇ ਤੇ ਫਲ ਜਿਹੜੇ ਆ, ਉਹ ਵੱਧ ਤੋਂ ਵੱਧ ਖਾਓ। ਦੂਸਰਾ, ਕੰਦ ਮੂਲ ਜਿਹੜੇ ਨੇ, ਜਿਨ੍ਹਾਂ ਨੂੰ ਆਪਾਂ ਅਰਬੀ ਕਹਿ ਦਿੰਦੇ ਆ, ਜਿਹਦੇ ਵਿੱਚ ਆਪਣੇ ਕੋਲੇ ਮੂਲੀ ਆ ਜਾਂਦੀ ਹੈ, ਗਾਜਰ ਆ ਜਾਂਦੀ ਹੈ, ਪਿਆਜ਼ ਆ ਜਾਂਦਾ ਹੈ, ਜਿਸ ਨੂੰ ਅੰਗਰੇਜ਼ੀ ਵਿੱਚ ਅਨੀਅਨ ਕਹਿੰਦੇ ਹਾਂ। ਇਸ ਦੇ ਪ੍ਰੋਪਰ ਉਚਾਰਨ ਅਨੀਅਨ ਹੈ, ਓਨੀਅਨ ਨਹੀਂ, ਅਨੀਅਨ। ਤਾਂ ਅਨੀਅਨ ਹੈ ਜਿਵੇਂ, ਤਾਂ ਲਸਣ ਹੈ, ਇਹਨਾਂ ਚੀਜ਼ਾਂ ਦੀ ਵਰਤੋਂ ਕਰਨੀ ਚਾਹੀਦੀ ਹੈ ਵੱਧ ਤੋਂ ਵੱਧ, ਪਰ ਬਹੁਤ ਜ਼ਿਆਦਾ ਵੀ ਨਹੀਂ ਕਰਨੀ, ਪਰ ਹਰੇ ਬੈਲੈਂਸਡ ਹੈ, ਸੰਤੁਲਿਤ। ਥੋੜ੍ਹੇ ਜਿਹੇ ਆਲੂ ਖਾ ਲਏ, ਥੋੜ੍ਹੇ ਜਿਹੇ ਭੁੰਨੇ ਹੋਏ ਆਲੂ ਖਾ ਲਏ, ਹੈ ਨਾ। ਭੁੰਨਣਾ ਵੀ ਜਿਹੜਾ ਹੈ, ਕਿਉਂਕਿ ਚਿਰਾਂ ਤੋਂ ਜਿਹੜੇ ਸਾਡੇ ਪੁਰਖੇ ਨੇ ਉਹ ਭੁੰਨ ਕੇ, ਰੋਸਟ ਕਰਕੇ ਤੇ ਜਾਂ ਫਿਰ ਕੱਚਾ ਖਾਂਦੇ ਰਹੇ ਨੇ। ਅਗਲੀ ਗੱਲ, ਸਾਡੀ ਕਮਜ਼ੋਰੀ ਦਾ ਇੱਕ ਕਾਰਨ ਇਹ ਵੀ ਹੈ ਕਿ ਅਸੀਂ ਕਣਕ ਨੂੰ ਆਪਣੀ ਜ਼ਿੰਦਗੀ ਦਾ ਬਹੁਤ ਜ਼ਰੂਰੀ ਹਿੱਸਾ ਬਣਾ ਲਿਆ ਗਿਆ ਹੈ, ਜਦੋਂ ਕਿ ਕਣਕ ਜਿਹੜਾ ਹੈ ਜਾਂ ਚਾਵਲ, ਚਾਵਲ ਫਿਰ ਵੀ ਠੀਕ ਹਨ, ਪਰ ਕਣਕ ਜਿਹੜਾ ਹੈ ਸਾਡੇ ਸਰੀਰ ਦੇ ਲਈ ਜਿਹੜੀ ਹੈ ਨਾ, ਉਹ ਖਾਸ ਕਰਕੇ ਜੇ ਅਸੀਂ ਮੈਦੇ ਵਾਲੀਆਂ ਚੀਜ਼ਾਂ ਖਾਂਦੇ ਹਾਂ, ਉਹ ਤਾਂ ਸਰੀਰ ਦੇ ਵਿੱਚ ਆ ਕੇ ਮੈਦਾ ਜੰਮ ਜਾਂਦਾ, ਤੁਹਾਡੇ ਸਰੀਰ ਦੇ ਲਈ ਖਤਰਨਾਕ ਹੈ, ਘਾਤਕ ਹੈ। ਪਰ ਆਟੇ ਦੀ ਵਰਤੋਂ ਵੀ, ਕਣਕ ਦੇ ਆਟੇ ਦੀ ਵਰਤੋਂ ਵੀ ਘੱਟ ਕਰੋ। ਉਸ ਦੀ ਬਜਾਏ ਮੋਟਾ ਅਨਾਜ ਜਿਹੜੇ ਸਾਡੇ ਪੁਰਖੇ ਖਾਂਦੇ ਸਨ, ਜਿਹਦੇ ਵਿੱਚ ਬਾਜਰਾ, ਜਿਹਦੇ ਵਿੱਚ ਹੋਰ ਚੀਜ਼ਾਂ ਆ ਆ ਜਾਂਦੀਆਂ ਨੇ, ਤਾਂ ਮਿਲੇਟਸ ਜਿਸ ਨੂੰ ਆਪਾਂ ਕਹਿੰਦੇ ਹਾਂ। ਤਾਂ ਪਿਛਲੇ ਸਾਲ ਜਿਹੜਾ ਸੀ ਉਹ ਭਾਰਤ ਸਰਕਾਰ ਦੇ ਦੁਆਰਾ ਮਿਲੇਟ ਈਅਰ ਵੀ ਸੈਲੀਬ੍ਰੇਟ ਕੀਤਾ ਗਿਆ ਸੀ। ਤਾਂ ਯਾਦ ਰੱਖੋ ਕਿ ਜੇ ਅਸੀਂ ਮੋਟਾ ਅਨਾਜ ਭਾਵ ਮਿਲੇਟ ਖਾਂਦੇ ਹਾਂ, ਉਹ ਸਾਡੇ ਸਰੀਰ ਦੇ ਲਈ ਚੰਗੇ ਆ, ਕਿਉਂਕਿ ਸਾਡੇ ਪੁਰਖੇ ਵੀ ਉਹੀ ਚੀਜ਼ ਖਾਂਦੇ ਰਹੇ ਆ। ਕਣਕ ਤਾਂ ਹੁਣ ਆਈ ਹੈ, ਬਹੁਤੇ ਸਾਲ ਨਹੀਂ ਹੋਏ, ਕੁਛ ਦਹਾਕੇ ਹੋਏ ਆ। ਅਗਲੀ ਗੱਲ, ਕੱਚੀਆਂ ਸਬਜ਼ੀਆਂ ਖਾਓ, ਕੰਦ ਮੂਲ ਖਾਓ ਤੁਸੀਂ, ਹੈ ਨਾ, ਮਿਲਟ ਖਾਓ, ਮੋਟਾ ਅਨਾਜ ਖਾਓ। ਇਸ ਤੋਂ ਇਲਾਵਾ ਜਿਹੜਾ ਮਾਸ ਹੈ, ਮੱਛੀ ਆ ਤੇ ਆਂਡੇ ਆ, ਉਸ ਦੀ ਵਰਤੋਂ ਵੀ ਜਿਹੜੀ ਹੈ, ਕਿਉਂਕਿ ਸਾਡੇ ਪੁਰਖੇ ਖਾਂਦੇ ਆਏ ਆ, ਤਾਂ ਉਹ ਵੀ ਸਾਡੇ ਸਰੀਰ ਦੇ ਲਈ ਮਾਫਕ ਹਨ। ਪਰ ਇਸ ਤੋਂ ਇਲਾਵਾ ਜੇਕਰ ਅਸੀਂ ਹੋਰ ਚੀਜ਼ਾਂ ਖਾਂਦੇ ਹਾਂ ਤਾਂ ਉਹ ਸਾਡੀ ਬਾਡੀ ਦੀ ਜਿਹੜੀ ਸਟਰਕਚਰ ਆ ਉਸ ਦੇ ਨਾਲ ਬੈਲੈਂਸਿੰਗ ਨਾ ਬਣਨ ਦੇ ਕਰਕੇ ਭਾਰਤ ਦੇ ਵਿੱਚ ਖਾਸ ਕਰਕੇ ਅਸੀਂ ਭੋਜਨ ਦੇ ਵੱਲ ਇੰਨਾ ਧਿਆਨ ਨਹੀਂ ਦਿੰਦੇ। ਅਸੀਂ ਪੜ੍ਹ ਲਿਖ ਕੇ ਸਗੋਂ ਦੀ ਬਰਗਰ ਪੀਜ਼ਿਆਂ ਨੂੰ ਖਾਣਾ ਜਿਹੜਾ ਹੈ ਇੱਕ ਸਲੀਕਾ ਜਾਂ ਇੱਕ ਸਟੇਟਸ ਸਿੰਬਲ ਸਮਝ ਲੈਂਦੇ ਹਾਂ, ਜਦੋਂ ਕਿ ਇਹ ਬਿਮਾਰੀਆਂ ਦਾ ਘਰ ਹਨ। ਕੀ ਤੁਹਾਨੂੰ ਪਤਾ ਹੈ ਕਿ ਜ਼ਿਆਦਾਤਰ ਕਾਰਖਾਨੇ ਜਾਂ ਜ਼ਿਆਦਾਤਰ ਜਿਹੜੇ ਉਦਯੋਗਿਕ ਘਰਾਣੇ ਨੇ ਜਿਹੜੇ ਕਿ ਬਰਗਰ ਪੀਜ਼ੇ ਵੇਚਦੇ ਨੇ, ਉਹੀ ਫੂਡ ਸਪਲੀਮੈਂਟ ਵੀ ਉਹੀ ਵੇਚਦੇ ਨੇ? ਜਦੋਂ ਕਿ ਜਿਹੜੇ ਫੂਡ ਸਪਲੀਮੈਂਟ ਜਿਹੜੇ ਕਿ ਸਾਨੂੰ ਮੋਟਾ ਹੋਣਾ, ਪਤਲਾ ਕਰਨ ਦੇ ਲਈ ਜਿਹੜੇ ਜ਼ਿੰਮੇਵਾਰ ਹਨ ਜਾਂ ਆਖਿਆ ਜਾਂਦਾ ਹੈ, ਉਹਨਾਂ ਦੀ ਵੀ ਕੋਈ ਜ਼ਿਆਦਾ ਬੁੱਕਤ ਨਹੀਂ ਹੈ। ਉਹਦੇ ਵਿੱਚ ਵੀ ਜੋ ਮੋਟੇ ਤੋਂ ਪਤਲਾ ਕਰਨ ਦੇ ਲਈ ਜਿਹੜੇ ਜ਼ਿਆਦਾਤਰ ਸਪਲੀਮੈਂਟ ਵੇਚੇ ਜਾਂਦੇ ਨੇ, ਕੈਫੀਨ ਪਾਈ ਜਾਂਦੀ ਹੈ। ਤੇ ਉਸ ਦੀ ਬਜਾਏ ਜੇ ਤੁਸੀਂ ਸਵੇਰੇ ਇੱਕ ਕੱਪ ਭਰ ਕੇ ਬਲੈਕ ਕਾਫੀ ਜਾਂ ਸਧਾਰਨ ਕਾਫੀ ਪੀ ਲਵੋ ਤਾਂ ਮੇਰਾ ਖਿਆਲ ਹੈ ਕਿ ਉਹ ਉਸ ਦੇ ਨਾਲੋਂ ਜ਼ਿਆਦਾ ਵਧੀਆ ਰਹੇਗੀ, ਸਸਤੀ ਵੀ ਰਹੇਗੀ ਤੇ ਕਾਰਗਰ ਵੀ ਰਹੇਗੀ। ਪਰ ਫਿਰ ਦੁਬਾਰਾ ਦੁਹਰਾ ਦਈਏ, ਜੋ ਗੱਲਾਂ ਅਸੀਂ ਦੱਸ ਰਹੇ ਹਾਂ ਉਹਨਾਂ ਦੇ ਉੱਤੇ ਅਮਲ ਕਰੋ, ਪਰ ਨਾਲ ਡਾਕਟਰ ਦੀ ਸਲਾਹ, ਸਿਹਤ ਮਾਹਰ ਦੀ ਸਲਾਹ ਜਿਹੜੀ ਆ ਉਹ ਜ਼ਰੂਰ ਲਵੋ। ਤੇ ਇਹਨਾਂ ਸ਼ਬਦਾਂ ਦੇ ਨਾਲ ਤੁਹਾਡੇ ਤੋਂ ਵਿਦਾ ਲੈਂਦਾ ਹਾਂ। ਸਤਿ ਸ੍ਰੀ ਅਕਾਲ ਦੋਸਤੋ। ਉਮੀਦ ਕਰਦੇ ਹਾਂ ਤੁਹਾਨੂੰ ਇਹ ਵੀਡੀਓ ਪਸੰਦ ਆਈ ਹੋਵੇਗੀ। ਪਸੰਦ ਆਈ ਤਾਂ ਸ਼ੇਅਰ ਵੀ ਕਰ ਦੇਵੋ। ਸਤਿ ਸ੍ਰੀ ਅਕਾਲ।